ਸਰਕਾਰੀ ਸਕੂਲਾਂ ਵਿੱਚ ਬਣੇ ਪਖਾਨਿਆਂ, ਚਾਰ ਦੀਵਾਰੀ ਅਤੇ ਹੋਰ ਨਿੱਕੇ-ਮੋਟੇ ਕੰਮ ਦੀ ਮੁਰੰਮਤ ਨੂੰ ਸਿੱਖਿਆ ਕ੍ਰਾਂਤੀ ਦਾ ਨਾਂ ਦੇ ਕੇ ਥੋਕ ਦੇ ਭਾਅ ਵਿੱਚ ਕੀਤੇ ਜਾ ਰਹੇ ਉਦਘਾਟਨਾਂ ਦੀ ਲੜੀ ਵਿੱਚ ਹੀ ਇੱਕ ਸਮਾਗਮ ਦੌਰਾਨ ਵੱਡਾ ਵਿਵਾਦ ਪੈਦਾ ਹੋ ਗਿਆ। ਪਹਿਲਾਂ ਸਿਹਤ ਮੰਤਰੀ ਬਣਨ ਸਮੇਂ ਵੀ ਮੈਡੀਕਲ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਨੂੰ ਗੰਦੇ ਬੈੱਡ ਉੱਤੇ ਲੰਮਾ ਪਾ ਕੇ ਵਿਵਾਦਾਂ ਵਿੱਚ ਰਹੇ chetan singh jaurmajra ਨੇ ਐਤਕੀਂ ਪੰਗਾ ਅਧਿਆਪਕ ਵਰਗ ਨਾਲ ਲੈ ਲਿਆ। ਇੱਕ ਸਕੂਲ ਵਿੱਚ ਇਸੇ ਸਿੱਖਿਆ ਕ੍ਰਾਂਤੀ ਦੇ ਪ੍ਰੋਗਰਾਮ ਵਿੱਚ ਭੜਕੇ ਅਤੇ ਅਧਿਆਪਕ ਵਰਗ ਨੂੰ ਬੁਰਾ ਭਲਾ ਬੋਲਣ ਵਾਲੇ chetan singh jaurmajra ਪਹਿਲਾਂ ਤਾਂ ਸਟੈਂਡ ਉੱਤੇ ਅੜੇ ਰਹੇ। ਹੁਣ ਜਦੋਂ ਸਮੁੱਚੇ ਪੰਜਾਬ ਵਿੱਚ ਰੋਹ ਉੱਠ ਖੜ੍ਹਾ ਹੋਇਆ ਅਤੇ ਵਿਵਾਦ ਭਖਣ ਉੱਤੇ ਡੈਮੋਕਰੇਟਿਕ ਟੀਚਰਜ਼ ਯੂਨੀਅਨ ਸਮੇਤ ਹੋਰ ਅਧਿਆਪਕ ਜਥੇਬੰਦੀਆਂ ਨੇ ਉਹਨਾਂ ਦੇ ਅਰਥੀ ਫੂਕ ਮੁਜ਼ਾਹਰੇ ਦਾ ਐਲਾਨ ਕਰ ਦਿੱਤਾ, ਤਾਂ ਵਿਧਾਇਕ ਜੌੜਾਮਾਜਰਾ ਮਾਫੀ ਵੀ ਮੰਗ ਗਏ। ਇਹ ਮਾਫੀ ਮੰਗਣ ਸਮੇਂ ਉਹਨਾਂ ਕੀ ਕਿਹਾ ਅਤੇ ਅਧਿਆਪਕ ਵਰਗ ਬਾਰੇ ਹੁਣ ਉਹ ਕੀ ਬੋਲੇ, ਇਹ ਬਾਅਦ ਵਿੱਚ ਸੁਣਾਵਾਂਗੇ। ਪਹਿਲਾਂ ਤੁਹਾਨੂੰ ਦੱਸ ਦਈਏ ਕਿ ਜਦੋਂ ਜੁਲਾਈ 2022 ਦੇ ਪਹਿਲੇ ਹਫ਼ਤੇ ਉਹ bhagwant mann ਸਰਕਾਰ ਵਿੱਚ ਸਿਹਤ ਮੰਤਰੀ ਬਣੇ, ਤਾਂ ਇਸੇ ਮਹੀਨੇ ਦੀ 29 ਤਾਰੀਖ ਨੂੰ ਉਹ ਫਰੀਦਕੋਟ ਸਥਿਤ ਬਾਬਾ ਫਰੀਦ ਮੈਡੀਕਲ ਯੂਨੀਵਰਸਿਟੀ ਵਿੱਚ ਪਹੁੰਚੇ। ਉੱਥੇ ਬੈੱਡਾਂ ਉੱਤੇ ਧੂੜ ਦੇਖ ਕੇ ਉਹਨਾਂ ਦਾ ਪਾਰਾ ਚੜ੍ਹ ਗਿਆ। ਉਹਨਾਂ ਕੋਲ ਹੀ ਖੜ੍ਹੇ ਯੂਨੀਵਰਸਿਟੀ ਦੇ ਵੀਸੀ ਰਾਜ ਬਹਾਦਰ ਨੂੰ ਹੀ ਬੈੱਡ ਉੱਤੇ ਲਟਾ ਦਿੱਤਾ। ਇਸ ਨੂੰ ਲੈ ਕੇ ਵੱਡਾ ਵਿਵਾਦ ਹੋ ਗਿਆ ਸੀ। ਬਾਅਦ ਵਿੱਚ chetan singh jaurmajra ਤੋਂ ਸਿਹਤ ਮੰਤਰਾਲਾ ਵਾਪਸ ਲੈ ਕੇ ਉਹਨਾਂ ਨੂੰ ਹੋਰ ਵਿਭਾਗ ਦਾ ਮੰਤਰੀ ਬਣਾਇਆ, ਪਰ ਇਸ ਮਹਿਕਮੇ ਦੇ ਵੀ ਉਹ ਜ਼ਿਆਦਾ ਸਮਾਂ ਮੰਤਰੀ ਨਾ ਰਹਿ ਸਕੇ। 3 ਦਿਨ ਪਹਿਲਾਂ ਹੁਣ ਪੰਜਾਬ sikhya kranti ਦਾ ਜੰਗੀ ਪੱਧਰ ਉੱਤੇ ਆਗਾਜ਼ ਹੋਇਆ। ਖੁਦ ਮੁੱਖ ਮੰਤਰੀ bhagwant mann ਦਿੱਲੀ ਦੇ ਸਾਬਕਾ ਉਪ ਮੁੱਖ ਮੰਤਰੀ ਮਨੀਸ਼ ਸਿਸੋਦੀਆ ਨਾਲ ਉਦਘਾਟਨ ਲਈ ਪਹੁੰਚੇ, ਤਾਂ ਵੱਖ-ਵੱਖ ਸ਼ਹਿਰਾਂ ਵਿੱਚ ਵੱਖ-ਵੱਖ ਮੰਤਰੀਆਂ ਅਤੇ ਵਿਧਾਇਕਾਂ ਨੇ ਇਹ ਉਦਘਾਟਨ ਕੀਤੇ। ਵੈਸੇ 3 ਦਿਨਾਂ ਵਿੱਚ ਵੱਡੇ ਪੱਧਰ ਉੱਤੇ ਪ੍ਰਚਾਰੀ ਇਹ ਮੁਹਿੰਮ ਵੀ ਵਿਵਾਦਾਂ ਅਤੇ ਸਵਾਲਾਂ ਵਿੱਚ ਘਿਰ ਗਈ ਹੈ। ਸਕੂਲਾਂ ਵਿੱਚ ਪਖਾਨਿਆਂ, ਚਾਰਦੀਵਾਰੀ ਜਾਂ ਕਿਸੇ ਹੋਰ ਛੋਟੇ-ਮੋਟੇ ਕੰਮ ਦੀ ਮੁਰੰਮਤ ਦੇ ਵੀ ਉਦਘਾਟਨ ਹੋ ਰਹੇ ਨੇ। ਇਸੇ ਤਰ੍ਹਾਂ ਦਾ ਇੱਕ ਉਦਘਾਟਨ ਕਰਨ ਸਮਾਣਾ ਤੋਂ aam aadmi paty ਦੇ ਵਿਧਾਇਕ chetan singh jaurmajra ਪਹੁੰਚੇ। ਖੁਦ 12ਵੀਂ ਪਾਸ ਇਹ ਐਮਐਲਏ ਸਾਹਿਬ ਆਪ ਕਾਫੀ ਦੇਰੀ ਨਾਲ ਪਹੁੰਚੇ ਅਤੇ ਉੱਥੇ ਬੱਚਿਆਂ ਤੇ ਮਾਪਿਆਂ ਸਣੇ ਅਧਿਆਪਕਾਂ ਦੀ ਘੱਟ ਗਿਣਤੀ ਉੱਤੇ ਤਪ ਗਏ। ਇਹਨਾਂ ਉਲਟਾ ਅਧਿਆਪਕ ਹੀ ਪੜ੍ਹਨੇ ਪਾ ਲਏ। ਇੱਕ ਵਾਰ ਜਦੋਂ congress ਸਰਕਾਰ ਮੌਕੇ ਲੁਧਿਆਣਾ ਵਾਲੇ ਭਾਰਤ ਭੂਸ਼ਣ ਆਸ਼ੂ ਨੇ ਸਮਾਗਮ ਦੌਰਾਨ ਜਨਤਕ ਤੌਰ ਉੱਤੇ ਇੱਕ ਪ੍ਰਿੰਸੀਪਲ ਨਾਲ ਮਾੜਾ ਸਲੂਕ ਕੀਤਾ ਸੀ, ਤਾਂ aam aadmi paty ਸਣੇ ਹੋਰ ਵਿਰੋਧੀਆਂ ਨੇ ਇਸ ਨੂੰ ਵੱਡਾ ਮੁੱਦਾ ਬਣਾ ਲਿਆ ਸੀ ਤੇ ਫਿਰ chetan singh jaurmajra ਦਾ ਮਾੜਾ ਸਲੂਕ ਵੀ ਮੁੱਦਾ ਬਣਨਾ ਹੀ ਸੀ। ਵਿਵਾਦ ਹੋ ਜਾਣ ਉੱਤੇ ਵੀ ਉਹ ਆਪਣੇ ਪੱਖ ਵਿੱਚ ਸਫਾਈ ਦਿੰਦੇ ਨਜ਼ਰ ਆਏ। ਇੱਕ ਝਲਕ ਉਸ ਦਿਨ ਵਾਲੀ video ਦੀ ਛੋਟੀ ਜਿਹੀ ਦੇਖ ਲਓ, ਫਿਰ ਗੱਲ ਅੱਗੇ ਮੰਗੀ ਗਈ ਮਾਫੀ ਦੀ ਕਰਾਂਗੇ।
ਤੇ ਮੈਂ ਬੇਨਤੀ ਕਰੂੰਗਾ ਸਾਡੇ ਅੱਜ ਦੇ ਚੀਫ ਗੈਸਟ, ਸਾਡੇ ਹਲਕੇ ਦੇ ਵਿਧਾਇਕ ਤੇ ਸਾਬਕਾ ਕੈਬਨਿਟ ਮੰਤਰੀ ਪੰਜਾਬ ਸਰਕਾਰ ਸਰਦਾਰ chetan singh jaurmajra ਜੀ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਨਗੇ।
ਕਿਹੜੀਆਂ ਕਿਹੜੀਆਂ ਕਲਾਸਾਂ ਬੱਚੇ? ਕਲਾਸਾਂ ਕਿਹੜੀਆਂ ਕਿਹੜੀਆਂ ਬੱਚੇ?
ਸਾਰੇ ਬੱਚੇ ਹੈਗੇ ਆ?
ਵੈਸੇ ਹੀ ਡਿਸਪਲੇ ਕਰਦੇ।
ਕਿੰਨੇ ਬੱਚੇ ਗੈਰ ਹਾਜ਼ਰ ਆ? ਕਿੰਨੇ teacher ਇੱਥੇ ਨਹੀਂ ਬੈਠੇ, ਇਹ ਦੱਸੋ ਪਹਿਲਾਂ। teacher ਕਿੰਨੇ ਅੰਦਰ ਆ? ਇਹ ਕੌਣ ਨੇ ਜਿਹੜੇ ਇੱਥੇ ਖਲੋਤੇ ਆ?
ਬੈਠੋ, ਬਿਲਕੁਲ ਆਵਾਜ਼ ਨਾ ਆਵੇ।
ਸਾਰੇ ਜਿੰਨੇ teacher ਨੇ, ਸਾਰੇ ਕਿਉਂ ਐਬਸੈਂਟ ਆ, ਮੈਨੂੰ ਦੱਸੋ ਸਾਰੀ ਗੱਲ ਹੈ। ਇਹ ਕੋਈ ਪਲਾਨ ਕੀਤਾ ਹੋਇਆ ਪ੍ਰੋਗਰਾਮ ਹੈ ਤੁਹਾਡਾ? ਬਿਲਕੁਲ ਫੇਲ ਪ੍ਰੋਗਰਾਮ ਹੈ ਤੁਹਾਡਾ ਬਿਲਕੁਲ।
ਤੁਸੀਂ ਆ ਇੱਥੇ ਲਾਈਨ
ਪੇਰੈਂਟਸ ਨੂੰ ਮੈਸੇਜ ਨਹੀਂ ਹੈ।
ਲਾਈਨ 'ਚ।
ਤੁਸੀਂ ਗੱਲਾਂ ਕਰਦੇ ਹੋ ਵੱਡੀਆਂ ਵੱਡੀਆਂ, ਤੁਹਾਡਾ ਕੋਈ ਪਕੜ ਨਹੀਂ ਹੈ ਬੱਚਿਆਂ ਦੇ। ਕਿਵੇਂ ਬੱਚਿਆਂ ਦੇ ਪਕੜ ਨਹੀਂ ਹੈ? ਕੋਈ ਪਕੜ? ਬੱਚੇ ਐ ਫਿਰਦੇ ਨੇ ਜਿਵੇਂ ਕੁੱਲਾ ਰਾਮ ਦੀ ਸਰਾਂ 'ਚ ਤੁਰੇ ਫਿਰਦੇ ਹੁੰਦੇ ਨੇ। ਕੋਈ ਬੱਚਾ ਤੁਹਾਡਾ ਕਹਿਣਾ ਨਹੀਂ ਮੰਨਦਾ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ, ਕੋਈ ਹੈਗਾ ਤੈਨੂੰ? ਤੂੰ ਇੱਥੇ ਕੌਣ ਖੜਿਆ ਹੈ ਜਿਹੜੇ ਇੱਧਰ ਖੜੇ? ਤੁਸੀਂ ਕੌਣ ਹੋ ਬਈ? ਕੋਈ ਹੈ ਮਾੜਾ ਮੋਟਾ ਦਿਮਾਗ ਕੰਮ ਕਰਦਾ? ਇੱਥੇ ਕੀ ਕਰਦੇ ਹੋ ਤੁਸੀਂ ਇੱਥੇ? ਸਾਰੇ ਇੱਧਰ ਆਓ ਜਿਹੜੇ ਵੀ ਹੈਗੇ ਆ ਸਾਰੇ।
ਇਸ ਤੋਂ ਬਾਅਦ ਪੰਜਾਬ ਦੇ ਵਿਰੋਧੀ ਤਾਂ ਹਮਲਾਵਰ ਹੋਏ ਹੀ, ਅਧਿਆਪਕ ਵਰਗ ਵੀ ਵਿਰੋਧ ਵਿੱਚ ਡਟ ਗਿਆ। ਡੈਮੋਕ੍ਰੇਟਿਕ ਟੀਚਰਜ਼ ਫਰੰਟ ਵੱਲੋਂ ਸਮਾਣਾ ਦੇ ਸਰਕਾਰੀ ਸਕੂਲ ਵਿੱਚ ਅਧਿਆਪਕਾਂ ਨੂੰ ਬੋਲੇ ਅਪਸ਼ਬਦਾਂ ਨੂੰ ਲੈ ਕੇ ਸੰਘਰਸ਼ ਦਾ ਐਲਾਨ ਕਰ ਦਿੱਤਾ ਗਿਆ। ਪਰ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਵੱਲੋਂ chetan singh jaurmajra ਦੀ ਨਿਖੇਧੀ ਕਰਨ ਅਤੇ ਹੁਣ ਜੌੜਾਮਾਜਰਾ ਵੱਲੋਂ ਬਿਨਾਂ ਸ਼ਰਤ ਅਧਿਆਪਕ ਵਰਗ ਤੋਂ ਮੰਗੀ ਮਾਫੀ ਉੱਤੇ dtf, 6635 eet ਅਧਿਆਪਕ ਯੂਨੀਅਨ ਅਤੇ 4161 ਮਾਸਟਰ ਕੇਡਰ ਯੂਨੀਅਨ ਨੇ ਤਸੱਲੀ ਪ੍ਰਗਟਾਈ ਹੈ। ਇਸੇ ਚੱਕਰ ਵਿੱਚ ਅਧਿਆਪਕਾਂ ਦੀ ਸਨਮਾਨ ਬਹਾਲੀ ਨੂੰ ਲੈ ਕੇ 11 ਅਪ੍ਰੈਲ ਨੂੰ ਐਲਾਨੇ ਪੁਤਲਾ ਫੂਕ ਪ੍ਰਦਰਸ਼ਨਾਂ ਦਾ ਪ੍ਰੋਗਰਾਮ ਰੱਦ ਕਰਨ ਦਾ ਐਲਾਨ ਕਰ ਦਿੱਤਾ ਗਿਆ ਹੈ। ਹਾਲਾਂਕਿ ਅਧਿਆਪਕ ਮੰਗਾਂ ਨੂੰ ਲੈ ਕੇ ਜ਼ਿਲ੍ਹਾ ਸਿੱਖਿਆ ਅਫਸਰਾਂ ਰਾਹੀਂ ਸਿੱਖਿਆ ਮੰਤਰੀ ਵੱਲ ਮੰਗ ਪੱਤਰ ਭੇਜਣ ਦਾ ਪ੍ਰੋਗਰਾਮ ਉਸੇ ਤਰ੍ਹਾਂ ਜਾਰੀ ਰਿਹਾ। dtf ਦੇ ਸੂਬਾ ਪ੍ਰਧਾਨ Vikramdev Singh, ETT teachers union ਤੋਂ ਸੂਬਾ ਪ੍ਰਧਾਨ ਦੀਪਕ ਕੰਬੋਜ, ਮਾਸਟਰ ਕੇਡਰ ਯੂਨੀਅਨ ਤੋਂ ਬਲਕਾਰ ਮੰਘਾਣੀਆਂ ਤੇ ਸੰਦੀਪ ਗਿੱਲ ਨੇ ਪੰਜਾਬ ਸਰਕਾਰ ਨੂੰ ਅਪੀਲ ਕੀਤੀ ਕਿ ਪ੍ਰਿੰਸੀਪਲਾਂ, ਅਧਿਆਪਕਾਂ ਦੀਆਂ ਖਾਲੀ ਹਜ਼ਾਰਾਂ ਅਸਾਮੀਆਂ ਭਰੀਆਂ ਜਾਣ। ਇਹ sikhya kranti ਪ੍ਰੋਗਰਾਮ ਸਰਕਾਰੀ ਸਕੂਲਾਂ ਦੇ ਵਿੱਦਿਅਕ ਮਾਹੌਲ ਨੂੰ ਪ੍ਰਭਾਵਿਤ ਕਰ ਰਹੇ ਨੇ, ਜਿਸ ਕਰਕੇ ਇਹ ਉਦਘਾਟਨੀ ਸਮਾਰੋਹ ਦੇ ਫੈਸਲੇ ਵਾਪਸ ਲੈਣ ਉੱਤੇ ਪੁਨਰ ਵਿਚਾਰ ਕੀਤਾ ਜਾਵੇ। chetan singh jaurmajra ਇਕੱਲੇ ਵਿਧਾਇਕ ਨਹੀਂ, ਸਗੋਂ ਅਜਿਹੇ ਕਈ ਵਿਧਾਇਕ ਨੇ ਜਿਹੜੇ ਆਪਣੇ ਹੰਕਾਰ, ਵਿਹਾਰ ਅਤੇ ਕਾਰਗੁਜ਼ਾਰੀ ਕਰਕੇ ਮੁੱਖ ਮੰਤਰੀ bhagwant mann ਲਈ ਆਏ ਦਿਨ ਸਿਰਦਰਦੀ ਬਣ ਰਹੇ ਨੇ। ਮੁੱਖ ਮੰਤਰੀ ਸਰਕਾਰ ਦੀ ਸਾਖ ਸੁਧਾਰਨ ਲਈ ਪੂਰਾ ਜ਼ੋਰ ਲਾ ਰਹੇ ਨੇ, ਤਾਂ ਦੂਜੇ ਪਾਸੇ ਅਜਿਹੇ ਕਈ ਵਿਧਾਇਕ ਅਤੇ ਆਗੂ ਡੈਂਟ ਪਾਉਣ ਵਿੱਚ ਕੋਈ ਕਸਰ ਨਹੀਂ ਛੱਡਦੇ, ਜਿਸ ਦਾ ਸਰਕਾਰ ਅਤੇ ਪਾਰਟੀ ਦੋਹਾਂ ਨੂੰ ਨੁਕਸਾਨ ਹੋ ਰਿਹਾ ਹੈ। ਹੁਣ ਆਉਣੇ ਆ chetan singh jaurmajra ਦੀ ਮੰਗੀ ਗਈ ਮਾਫੀ ਵੱਲ। ਵਿਧਾਇਕ ਜੌੜਾਮਾਜਰਾ ਨੇ ਆਖਿਆ ਕਿ ਅਧਿਆਪਕ ਸਤਿਕਾਰਯੋਗ ਨੇ ਅਤੇ ਸਾਡੇ ਗੁਰੂ ਵੀ ਨੇ, ਜੋ ਸਾਨੂੰ ਸੇਧ ਦਿੰਦੇ ਨੇ। ਦੇਖੋ, ਉਹਨਾਂ ਕੁਝ ਇਸ ਤਰ੍ਹਾਂ ਅਧਿਆਪਕ ਵਰਗ ਤੋਂ ਮਾਫੀ ਮੰਗੀ।
ਨਹੀਂ ਦੇਖੋ, ਪਿਛਲੇ ਦਿਨੀ ਜਿਹੜਾ ਮੈਂ ਸਕੂਲ 'ਚ ਗਿਆ ਸੀ, ਜੇ ਕਿਸੇ ਅਧਿਆਪਕ ਨੂੰ ਕੋਈ ਲੱਗਿਆ ਕਿ ਕੋਈ ਗਲਤ ਗੱਲ ਕਹੀ ਤਾਂ ਮੈਂ ਉਹਦੇ ਵਾਸਤੇ ਸਭ ਤੋਂ ਮਾਫੀ ਮੰਗਦਾ, ਕਿਉਂਕਿ teacher ਨੇ ਜਿਹੜੇ ਸਾਡੇ ਗੁਰੂ ਨੇ, ਉਹਨਾਂ ਨੇ ਸਾਨੂੰ ਸੇਧ ਦੇਣੀ ਆ, ਉਹਨਾਂ ਦੇ ਮੁਤਾਬਕ ਹੀ ਅਸੀਂ ਸਾਰਾ ਕੁਝ ਸਿੱਖਣਾ। ਮੈਂ ਕੋਈ ਬਿਨਾਂ ਉਸ ਤੋਂ ਜਿਹੜੀ ਮਾਫੀ ਮੰਗਦਾ, ਕਿਉਂਕਿ ਉਹ ਸਾਡੇ ਬਹੁਤ ਸਤਿਕਾਰਯੋਗ ਨੇ। ਸੋ ਸਾਰੇ ਪੰਜਾਬ ਦੇ ਜਿੰਨੇ ਵੀ ਅਧਿਆਪਕ ਨੇ, ਸਭ ਤੋਂ ਹੀ ਮੈਂ ਮਾਫੀ ਮੰਗਦਾ, ਕੋਈ ਇਹੋ ਜਿਹੀ ਗੱਲਬਾਤ ਨਹੀਂ ਹੈ।